ਸਟਾਰਟ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਇੱਕ ਬੇ ਚਿਰਾਗ ਪਿੰਡ ਨੂੰ, ਅੱਜ ਕੱਲ੍ਹ ਆਮ ਲੋਕ ਇਹ ਨਾਮ ਦੇ ਨਾਲ ਜਾਣਦੇ ਆ, ਬੇ ਚਿਰਾਗ ਪਿੰਡ। ਤੇ ਆ ਤੁਸੀਂ ਦੇਖਦੇ ਹੋ ਵੀਰ ਤੁਰਿਆ ਜਾ ਰਿਹਾ ਹੈਗਾ, ਇਹ ਵੀ ਹੁਣੀ ਸਾਡੇ ਬੁਲਾਇਆਂ ਤੇ ਆਇਆ ਹੈਗਾ। ਤੇ ਆ ਤੁਸੀਂ ਇੱਕ ਨਾ ਲਾਲ ਬਿਲਡਿੰਗ ਦੇਖ ਰਹੇ ਹੋ, ਆਪਾਂ ਉਹ ਨੇੜੇ ਜਾ ਕੇ ਵੀ ਦਿਖਾਵਾਂਗੇ। ਤੇ ਇਹਦੇ ਬਾਰੇ ਸਾਨੂੰ ਅੱਜ ਹੀ ਆਉਂਦੇ ਆਉਂਦਿਆਂ ਪਤਾ ਲੱਗਿਆ, ਇਹ ਪੂਰੀ ਗੱਲਬਾਤ ਕਰਦੇ ਆ। ਆ ਦੇਖੋ, ਐਡਾ ਇਹ ਪਿੰਡ ਸੀ ਪਰ ਥੇਹ ਹੋ ਚੁੱਕਿਆ। ਇਹ ਸਾਰਾ ਪਿੰਡ ਥੇਹ ਹੋਣ ਤੋਂ ਬਾਅਦ ਦੇ ਵਿੱਚ ਇੱਥੋਂ ਦੇ ਲੋਕ ਕਿੱਥੇ ਗਏ, ਕਿਵੇਂ ਹੋਇਆ ਤੇ ਇੱਥੋਂ ਦੀ ਜਿਹੜੀ ਪੈਲੀ ਸੀ ਉਹ ਕਿਹਦੇ ਨਾਂ ਬੋਲੀ ਆ, ਉਹ ਪੂਰੀ ਆਪਾਂ ਗੱਲਬਾਤ ਕਰਦੇ ਆਂਗੇ। ਤੇ ਸਭ ਤੋਂ ਪਹਿਲਾਂ ਬਾਈ ਜੀ ਸਾਨੂੰ ਇਹ ਦੱਸੋ ਵੀ ਇਹ ਪਿੰਡ ਦਾ ਨਾਮ ਕੀ ਸੀ?
ਇਹ ਬਾਈ ਜੀ ਇਹ ਮੁਜਾਰਾ ਪਿੰਡ ਆ। ਓਕੇ। ਲਤਾਲੇ ਤੇ ਰਸੂਲਪੁਰ ਦੇ ਸੰਨ੍ਹ ਦੇ ਵਿੱਚ ਇਹ ਪਿੰਡ ਆ। ਇਹ ਆਪਣੇ ਹੱਲਿਆਂ ਵੇਲੇ ਇਹ ਜਿਹੜਾ ਪਿੰਡ ਬੇਚਿਰਾਗ ਹੋ ਗਿਆ ਸੀ। ਉਸ ਤੋਂ ਬਾਅਦ ਜਿਹੜਾ ਮਤਲਬ ਇੱਥੇ ਵਸੋਂ ਸੀ ਉਹ ਸਾਰੀ ਇੱਥੋਂ ਚਲੇ ਗਏ ਤੇ ਘਰ ਢਹਿ ਢੇਰੀ ਹੋ ਗਏ। ਓਕੇ। ਕੱਲੀ ਇੱਕੋ ਇੱਕ ਇਮਾਰਤ ਜਿਹੜੀ ਮਸਜਿਦ ਦੀ ਸੀਗੀ ਉਹ ਬਚੀ ਸੀਗੀ।
ਜਿਹੜੀ ਇਸ ਟਾਈਮ
ਉਹ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਓਕੇ। ਇਹ ਇਮਾਰਤ ਬਚੀ ਸੀ ਤੇ ਇਹ ਵੀ ਢਹਿ ਢੇਰੀ ਹੋਈ ਸੀਗੀ।
ਅੱਛਾ, ਤੇ ਹੁਣ ਢਹਿ ਗਈ ਸੀ?
ਹਾਂ, ਹਾਂ, ਹਾਂ।
ਓਕੇ।
ਇਹ ਥੋੜਾ ਹੀ ਸਮਾਂ ਹੋਇਆ, ਆਪਣੇ ਮੁਸਲਮਾਨ ਭਾਈਚਾਰੇ ਨੇ ਆਪਣੇ ਇਕੱਤਰ ਹੋ ਕੇ ਇਹਨੂੰ ਰੈਨੋਵੇਟ ਕਰਿਆ, ਇਹਦੀ ਸਾਂਭ ਸੰਭਾਲ ਕਰੀ ਆ। ਓਕੇ। ਤੇ ਪਰ ਇਹ ਹੁਣ ਪਿੰਡ ਜਾਣੀ ਬੇਚਿਰਾਗ ਆ। ਤੇ ਰਹਿਣਾ ਬਸਣਾ ਤਾਂ ਇੱਥੇ ਕਿਸੇ ਨੇ ਦੂਰ ਦੀ ਗੱਲ ਆ। ਇੱਥੇ ਤਾਂ ਰਾਹੀ ਪਾਂਧੀ ਕੋਈ ਬੱਕਰੀਆਂ ਵਾਲੇ ਵੀਰ ਆ ਜਾਂਦੇ ਆ, ਕਿਤੇ ਰਾਹੀ ਪਾਂਧੀ ਲੰਘਦਾ ਕੋਈ ਇੱਥੇ ਖੜ ਜਾਂਦਾ। ਤੇ ਵੈਸੇ ਇਹ ਬੇਚਿਰਾਗ ਪਿੰਡ ਆ। ਇਹਦੀ ਜ਼ਿਆਦਾਤਰ ਜਿਹੜੀ ਜ਼ਮੀਨ ਆ ਉਹ ਲਤਾਲੇ ਪਿੰਡ ਦੇ ਮਤਲਬ ਜਿਹੜੇ ਕਿਸਾਨ ਨੇ ਉਹਨਾਂ ਕੋਲ ਆ।
ਓਕੇ।
ਉਦੋਂ ਬਾਅਦ ਜੋ ਮੁਰੱਬੇਬੰਦੀ ਹੋਈ ਆ, ਮੁਰੱਬੇਬੰਦੀ ਵੇਲੇ ਲਤਾਲਾ ਪਿੰਡ ਦੇ ਜਿਹੜੇ ਕਿਸਾਨਾਂ ਕੋਲ ਜ਼ਿਆਦਾ ਇੱਥੇ ਚਲੀ ਗਈ ਜ਼ਮੀਨ ਇਹਦੇ ਪਿੰਡ ਦੀ।
ਓਕੇ।
ਹਾਂਜੀ, ਹਾਂਜੀ।
ਤੇ ਅੱਜ ਵੀ ਇਹਨੂੰ ਜਿੰਦੀ ਉਹੀ ਪੁਰਾਣੇ ਪਿੰਡ ਦੇ ਨਾਂ ਨਾਲ ਯਾਦ ਕੀਤਾ ਜਾਂਦਾ।
ਹਾਂਜੀ, ਆਲੇ ਦੁਆਲੇ ਦੇ ਪਿੰਡ ਨੂੰ ਤਾਂ, ਪਿੰਡ ਦੇ ਲੋਕਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ, ਉਹ ਮੁਜਾਰੇ ਦੀ ਹੀ ਗੱਲ ਕਰਦੇ ਨੇ। ਜਦੋਂ ਕੋਈ ਗੱਲ ਹੋਊਗੀ ਇੱਥੇ ਦੀ ਤਾਂ ਉਹ ਮੁਜਾਰੇ ਦਾ ਨਾਂ ਲੈ ਕੇ ਹੀ ਗੱਲ ਕਰਦੇ ਆ।
ਓਕੇ।
ਪਰ ਉੱਦਾਂ ਮਤਲਬ ਵਸੋਂ ਨਾ ਹੋਣ ਕਾਰਨ ਹੁਣ ਕਾਗਜ਼ੀ ਇਹ ਬੇਚਿਰਾਗ ਪਿੰਡ ਹੀ ਆ।
ਓਕੇ, ਆਪਾਂ ਨਾ ਨੇੜੇ ਚੱਲ ਕੇ ਦਰਸ਼ਕਾਂ ਨੂੰ ਉਹ ਜਿਹੜੀ ਬਿਲਡਿੰਗ ਆ ਗਈ ਉਹ ਦਿਖਾ ਦਈਏ। ਤੇ ਆਜੋ ਦੋਸਤੋ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬਿਲਡਿੰਗ ਤੇ ਕਿਵੇਂ ਉਹਨੂੰ ਰੈਨੋਵੇਟ ਕੀਤਾ ਤੇ ਉਹਦੀਆਂ ਅੰਦਰਲੀਆਂ ਤੇ ਬਾਹਰਲੀਆਂ ਤਸਵੀਰਾਂ ਵੀ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇਹ ਉਹ ਮਸਜਿਦ ਆ ਮਿੱਤਰੋ, ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੱਕ ਤਾਂ ਜਿਹੜੇ ਉੱਪਰ ਡਿਜ਼ਾਈਨ ਪਾਏ ਹੋਏ ਆ, ਇਹ ਨਵੇਂ ਆ, ਏਦਾਂ ਹੀ ਆ ਜੀ?
ਹਾਂਜੀ ਹਾਂ, ਜਿਹੜੇ ਆ ਉੱਪਰ ਬੁਰਜੀਆਂ ਬਣੀਆਂ ਨੇ ਤੇ ਉੱਪਰ ਜਿਹੜਾ ਆਪਣਾ ਓਟਾ ਬਣਿਆ ਹੋਇਆ ਉੱਪਰਲੇ ਪਾਸੇ, ਇਹ ਆ ਫਿਰ ਜਿਹੜੀ ਮਤਲਬ ਇਹ ਰੈਨੋਵੇਸ਼ਨ ਦੇ ਤੋਂ ਬਾਅਦ ਹੀ ਹੋਇਆ।
ਓਕੇ।
ਜਿਹੜੀ ਆ ਸਾਹਮਣੇ ਤੁਸੀਂ ਕੰਧ ਦੇਖ ਰਹੇ ਹੋ ਪੁਰਾਣੀ ਇੱਟ ਦੀ, ਇਹ ਪਹਿਲਾਂ ਤੋਂ ਹੀ ਖੜੀ ਸੀ। ਮਸਜਿਦ ਵੀ ਇਦਾਂ ਹੀ ਖੜੀ ਸੀ।
ਮਸਜਿਦ?
ਹਾਂ, ਮਸਜਿਦ ਇਦਾਂ ਹੀ ਖੜੀ ਸੀ। ਉਸ ਤੋਂ ਬਾਅਦ ਫਿਰ ਜਿਹੜਾ ਆਪਣੇ ਭਾਈਚਾਰਾ, ਮੁਸਲਮਾਨ ਭਾਈਚਾਰਾ, ਉਹਨਾਂ ਨੇ ਆ ਕੇ ਇਹਦਾ ਸਾਫ਼ ਸਫਾਈਆ ਕਰਕੇ ਤੇ ਇਹ ਉੱਪਰ ਜਿਹੜੀ ਬਣਾਈ ਆ, ਗੁੰਮਟੀਆਂ ਬਣਾਈਆਂ ਨੇ, ਬਾਅਦ ਚ ਬਣਾਈਆਂ ਨੇ। ਤੇ ਫਿਰ ਇਹਦਾ ਕਰ ਕੁਰ ਕੇ ਉਹਨਾਂ ਨੇ ਗੇਟ ਵਗੈਰਾ ਲਾ ਕੇ, ਆ ਜੰਗਲਾ ਲਾ ਕੇ ਬਾਹਰ ਇਹਨਾਂ ਨੇ ਸਾਫ਼ ਸਫਾਈਆ ਕਰਿਆ।
ਤੇ ਹੁਣ ਇੱਥੇ ਆਪਣੇ ਮੁਸਲਮਾਨ ਭਾਈਚਾਰੇ ਦੇ ਵੀਰ ਆਉਂਦੇ ਨੇ, ਲੰਘਦੇ ਕਰਦੇ ਦੁਆ ਸਲਾਮ ਕਰਦੇ ਨੇ ਆਪਣੀ। ਓਕੇ। ਉਹ ਆਉਂਦੇ ਰਹਿੰਦੇ ਨੇ ਜੀ, ਹੋਰ ਤਾਂ ਇੱਥੇ ਕੋਈ ਆਉਂਦਾ ਨਹੀਂ।
ਆਪਾਂ ਅੰਦਰੋਂ ਵੀ ਮਾਹੌਲ ਦੇਖਦੇ ਆਂ, ਅੰਦਰਲੀ ਛੱਤ ਹੈ ਜਿਹੜੀ, ਉਹ ਵੀ ਚੈੱਕ ਕਰ ਦਿਆਂਗੇ। ਆਜੋ ਦੋਸਤੋ, ਅੰਦਰ ਚੱਲਦੇ ਆਂ, ਅੰਦਰੋਂ ਦੇਖਦੇ ਆਂ ਵੀ ਕਿੱਦਾਂ। ਲੌਕ ਖੁੱਲ੍ਹਾ ਹੀ ਹੈਗਾ, ਲੌਕ ਤਾਂ ਨਹੀਂ ਲੱਗਿਆ ਹੋਇਆ, ਇਹ ਦੇਖਾਂਗੇ ਆਪਾਂ ਹਨਾ। ਆਹ ਲਓ ਜੀ, ਇੱਥੇ ਜਿਹੜੇ ਮੁਸਲਮਾਨ ਭਰਾ ਉਹ ਬੈਠ ਕੇ ਨਮਾਜ਼ ਅਦਾ ਕਰਦੇ ਆ ਪ੍ਰਮਾਤਮਾ ਅੱਗੇ। ਤੇ ਇਸ ਤੋਂ ਅੱਗੇ ਜਿਹੜੀ ਇਹਦੀ ਛੱਤ ਦੀ ਆਪਾਂ ਗੱਲ ਕਰਦੇ ਹਾਂ ਜੀ, ਛੱਤ ਬਿਲਕੁਲ ਸਹੀ ਆ ਤੇ ਪੇਂਟ ਹੋਇਆ ਹੋਇਆ ਤਾਜ਼ਾ ਹੀ ਇਹਦੇ ਤੇ। ਤੇ ਬਾਕੀ ਸਾਂਭ ਸੰਭਾਲ ਕੰਨੀਓਂ ਪੂਰੀ ਓਕੇ ਆ ਬਿਲਡਿੰਗ ਇਹ। ਤੇ ਧੰਨਵਾਦ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਭਾਈ ਇਹਦੇ ਤੇ ਮਿਹਨਤ ਕੀਤੀ ਆ, ਆਪਦਾ ਧਾਰਮਿਕ ਸਥਾਨ ਆ ਜਿਹੜਾ ਉਹਨੂੰ ਦੁਬਾਰੇ ਮਤਲਬ ਵੀ ਇੱਕ ਤਰ੍ਹਾਂ ਦਾ ਦੁਬਾਰੇ ਨਵੀਨੀਕਰਨ ਦੇ ਵਿੱਚ ਲਿਆਂਦਾ। ਜਿਵੇਂ ਕਿ ਆਪਣੇ ਵੀ ਪਾਕਿਸਤਾਨ ਦੇ ਵਿੱਚ ਕਈ ਗੁਰਦੁਆਰੇ ਇਦਾਂ ਦੇ ਰਹਿ ਗਏ ਸੀਗੇ, ਉੱਥੇ ਹੁਣ ਵੀ ਸਿੱਖ ਭਾਈਚਾਰਾ ਜਾ ਕੇ ਨਾ ਉਹ ਕੀ ਕਰ ਰਿਹਾ ਹੈਗਾ ਕਿ ਉਹਦਾ ਨਵੀਨੀਕਰਨ ਕਰ ਰਿਹਾ ਹੈਗਾ। ਤੇ ਵੀਡੀਓ ਕਿੱਦਾਂ ਲੱਗੀ? ਜੇ ਤੁਹਾਨੂੰ ਇਸ ਪਿੰਡ ਬਾਰੇ, ਮੁਜਾਰੇ ਪਿੰਡ ਬਾਰੇ ਕਿਸੇ ਨੂੰ ਹੋਰ ਜ਼ਿਆਦਾ ਨੌਲੇਜ ਹੋਵੇ, ਉਹ ਭਰਾ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦਾ ਤੇ ਅਸੀਂ ਅੱਗੇ ਤੋਂ ਇਹਦੀ ਭਰਪੂਰ ਜਾਣਕਾਰੀ ਲੈ ਕੇ ਆਵਾਂਗੇ। ਇਹਦੇ ਵਿੱਚ ਕਿੰਨੇ ਲੋਕ ਰਹਿੰਦੇ ਸੀ, ਕਿੰਨੇ ਘਰ ਸੀ, ਉਹਨਾਂ ਦਾ ਕਿੱਤਾ ਕੀ ਸੀ, ਅਸੀਂ ਪੂਰੀ ਖੋਜ ਦੇ ਨਾਲ ਦੁਬਾਰੇ ਵੀਡੀਓ ਪਾਵਾਂਗੇ। ਧੰਨਵਾਦ ਜੀ।